ਜਿਹੜੀ ਉਹਦੀ ਗੱਡੀ 'ਚ 14,20,000 ਰੁਪਏ ਸੀਗੇ, ਉਹ ਚੋਰੀ ਹੋ ਗਏ ਹੈ। ਉਹਦੇ ਵਿੱਚ ਪਤਾ ਲੱਗਾ ਕਿ ਇਹਦਾ ਕੋਈ ਫਰੈਂਡ ਸੀਗਾ ਮਦਈ ਦਾ। ਇਹਨੂੰ ਇੱਕ ਦਿਨ ਪਹਿਲਾਂ ਪਤਾ ਸੀਗਾ ਕਿ 14 ਲੱਖ ਦੇ ਕਰੀਬ ਦਾ ਅਮਾਉਂਟ ਹੈਗਾ। ਦੂਜੇ ਦਿਨ ਆਪਣੇ ਦੋਸਤ ਅੱਗੇ ਦੋ ਬੰਦੇ ਹੋਰ ਲਾਏ, ਉਹਨਾਂ ਨੂੰ ਦੱਸਿਆ ਤਾਂ ਸਾਰਾ ਪੈਸਾ ਫਿਰ ਉਹ ਗੱਡੀ ਤੋਂ ਕੱਢ ਕੇ ਲੈ ਗਏ। ਮਦਈ ਜੀ ਲੋਕਲ ਹੀ ਹੈਗਾ, ਇਹ ਪੋਲੀ ਬੈਗ ਜਿਹੜੇ ਹੈਗੇ ਆ, ਉਹਦਾ ਕੰਮ ਕਰਦਾ ਹੈ। ਬਰਾਮਦਗੀ ਜੀ ਪੂਰੇ 14,20,000 ਦੀ ਬਰਾਮਦਗੀ ਹੋ ਗਈ ਹੈ। ਉਹ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀਗੀ, ਇਹ ਸਿਗਰਟ ਦੇ ਬਹਾਨੇ ਗੱਡੀ ਤੋਂ ਦੂਰ ਲੈ ਕੇ ਗਿਆ ਸੀਗਾ ਤੇ ਮਗਰੋਂ ਜਿਹੜੇ ਦੋ ਮੁੰਡੇ ਸੀਗੇ ਉਹ ਕੱਢ ਕੇ ਪੈਸੇ ਲੈ ਗਏ ਸੀ।
ਬੀਤੇ ਦਿਨ ਇੱਕ ਵਪਾਰੀ ਕੋਲੋਂ 14 ਲੱਖ ਰੁਪਏ ਜਿਹੜੇ ਕੀ ਹੈ ਚੋਰ ਬਦਮਾਸ਼ ਦੇ ਵੱਲੋਂ ਖੋਹ ਕੇ ਫਰਾਰ ਹੋ ਗਿਆ। ਇਹ ਮਾਮਲਾ ਜਾਣ ਲੈਂਦੇ ਹਾਂ। ਸਰ, ਕੀ ਮਾਮਲਾ ਸੀਗਾ ਇਹ, ਆਰੋਪੀ ਕੌਣ ਸੀਗਾ?
ਜੀ, ਇੱਕ ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ 21 ਤਰੀਕ ਨੂੰ, ਇਤਲਾ ਦਿੱਤੀ ਸੀਗੀ ਮਦਈ ਨੇ ਕਿ ਉਸ ਤੋਂ ਜਿਹੜੀ ਉਹਦੀ ਗੱਡੀ 'ਚ 14,20,000 ਰੁਪਏ ਸੀਗੇ, ਉਹ ਚੋਰੀ ਹੋ ਗਏ ਹੈ। ਉਹ SHO ਸਾਹਿਬ ਨੇ ਤੇ ਪੁਲਿਸ ਟੀਮ ਨੇ ਤਹਿਕੀਕਾਤ ਕੀਤੀ। ਉਹਦੇ ਵਿੱਚ ਪਤਾ ਲੱਗਾ ਕਿ ਇਹਦਾ ਕੋਈ ਫਰੈਂਡ ਸੀਗਾ ਮਦਈ ਦਾ, ਅੰਕੁਸ਼। ਉਹਨੂੰ ਪਤਾ ਸੀਗਾ ਕਿ ਇਹ ਜਿਹੜਾ ਕੈਸ਼ ਹੈ, ਇਹਦੀ ਟ੍ਰਾਂਜੈਕਸ਼ਨ ਵਗੈਰਾ ਕੈਸ਼ ਜਮ੍ਹਾਂ ਕਰਾਉਂਦਾ ਹੈ। ਇਹਨੂੰ ਇੱਕ ਦਿਨ ਪਹਿਲਾਂ ਪਤਾ ਸੀਗਾ ਕਿ 14 ਲੱਖ ਦੇ ਕਰੀਬ ਦਾ ਅਮਾਉਂਟ ਹੈਗਾ ਜਿਹੜਾ ਇਹਨੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਹੈ। ਤੇ ਰਾਤ ਨੂੰ ਗੱਲ ਹੋਈ ਆਪਣੇ ਦੋਸਤ ਨਾਲ, ਤਾਂ ਅੰਕੁਸ਼ ਨੇ ਅੱਗੇ ਫਿਰ ਪਲਾਨ ਕਰਕੇ ਸਾਰਾ ਦੂਜੇ ਦਿਨ ਆਪਣੇ ਦੋਸਤ ਅੱਗੇ ਦੋ ਬੰਦੇ ਹੋਰ ਲਾਏ, ਉਹਨਾਂ ਨੂੰ ਦੱਸਿਆ ਤਾਂ ਸਾਰਾ ਪੈਸਾ ਫਿਰ ਉਹ ਗੱਡੀ ਤੋਂ ਕੱਢ ਕੇ ਲੈ ਗਏ।
ਸਰ, ਮਦਈ ਕਰਦਾ ਹੀ ਸੀਗਾ, ਕਿੱਥੇ ਰਹਿਣ ਵਾਲਾ ਸੀ?
ਮਦਈ ਜੀ ਲੋਕਲ ਹੀ ਹੈਗਾ, ਇਹ ਪੋਲੀ ਬੈਗ ਜਿਹੜੇ ਹੈਗੇ ਆ, ਉਹਦਾ ਕੰਮ ਕਰਦਾ ਹੈ।
ਜੀ ਸਰ, ਇਹ ਕਿੰਨੀ ਕੁ ਬਰਾਮਦਗੀ ਹੋਈ ਹੈ?
ਬਰਾਮਦਗੀ ਜੀ ਪੂਰੇ 14,20,000 ਦੀ ਬਰਾਮਦਗੀ ਹੋ ਗਈ ਹੈ।
ਸਰ, ਮਨਸ਼ਾ ਕੀ ਸੀਗੀ ਲੁੱਟਣ ਦੀ?
ਮਨਸ਼ਾ ਜੀ ਈਜ਼ੀ ਮਨੀ ਜੀ, ਇਹਨੂੰ ਪਤਾ ਸੀਗਾ ਕਿ ਮੈਂ ਬੜੀ ਆਸਾਨੀ ਨਾਲ ਚੋਰੀ ਕਰ ਸਕਦਾ, ਤਾਂ ਉਹ ਮਨਸ਼ਾ ਸੀਗੀ।
ਸਰ, ਪਹਿਲੇ ਵੀ ਇਹ ਜਿਹੜੇ ਆਰੋਪੀ ਮੁਕੱਦਮੇ ਦਰਜ ਨੇ ਜਾਂ ਕਿੱਦਾਂ ਕੁਝ?
ਕੋਈ ਇਸ ਤੋਂ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਹਜੇ ਤੱਕ ਕੋਈ ਸਾਹਮਣੇ ਆਇਆ ਨਹੀਂ ਜੀ।
ਸਰ, ਜਿਹੜਾ ਅੰਕੁਸ਼ ਹੈ, ਕਰਦਾ ਕੀ ਹੈ ਵੈਸੇ?
ਅੰਕੁਸ਼ ਜੀ ਏਜੰਟ ਦਾ ਕੰਮ ਕਰਦਾ ਹੈ, ਯਹੀ ਜਿਹੜਾ ਠੇਕੇ ਵਗੈਰਾ ਇਸ ਜੋ ਕੰਮ ਹੈਗਾ ਪੰਨੀ ਦਾ, ਪੋਲੀਥੀਨ ਦਾ, ਉਹਦਾ ਹੀ ਏਜੰਟ ਹੀ ਕਰਦਾ ਉਹਦੀ।
ਸਰ, ਇੱਕ ਜਿਹੜੇ ਕੀ ਹੈ ਸਾਹਮਣੇ ਵੀ ਬੜਾ ਉਸਨੇ ਕਿ ਕਿਹਾ ਜਾ ਰਿਹਾ ਕਿ ਉਹਨੂੰ ਸਿਗਰਟ ਦੇ ਬਹਾਨੇ ਪਿਲਾਉਣ ਦੇ ਲਈ ਉਸਨੂੰ ਵੀ ਪੈਸੇ ਲੁੱਟੇ ਗਏ ਸੀਗੇ।
ਹਾਂਜੀ, ਉਹ ਜਦੋਂ ਅੰਕੁਸ਼ ਇਹਦੇ ਨਾਲ ਆਇਆ, ਇਹਨੂੰ ਪਤਾ ਸੀਗਾ ਅੰਕੁਸ਼ ਨੂੰ ਕਿ 14,20,000 ਹੈ। ਉਹ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀਗੀ, ਇਹ ਸਿਗਰਟ ਦੇ ਬਹਾਨੇ ਗੱਡੀ ਤੋਂ ਦੂਰ ਲੈ ਕੇ ਗਿਆ ਸੀਗਾ ਤੇ ਮਗਰੋਂ ਜਿਹੜੇ ਦੋ ਮੁੰਡੇ ਸੀਗੇ ਉਹ ਕੱਢ ਕੇ ਪੈਸੇ ਲੈ ਗਏ ਸੀਗੇ।
ਸਰ, ਕੀ ਕੀ ਬਰਾਮਦ ਹੋਈ ਹੈ ਕਲੈਕਸ਼ਨ?
ਬਰਾਮਦਗੀ ਜੀ ਹਜੇ ਤੱਕ ਤਾਂ ਕੈਸ਼ ਜਿਹੜਾ 14,20,000 ਹੈ ਉਹ ਬਰਾਮਦ ਕੀਤਾ ਤੇ ਇੱਕ ਸਕੂਟੀ ਹੈਗੀ ਹੈ।
ਸਰ, ਲੈਪਟਾਪ ਵੀ ਦੱਸਿਆ ਜਾ ਰਿਹਾ ਸੀਗਾ ਹਾਲਾਂਕਿ।
ਲੈਪਟਾਪ ਅਸੀਂ ਕਰ ਰਹੇ ਹਾਂ ਜੀ, ਕਰਾਂਗੇ, ਹਜੇ ਤੱਕ ਹੋਇਆ ਨਹੀਂ ਹੈਗਾ। 21 ਤਰੀਕ ਨੂੰ 11:30 ਵਜੇ ਸਵੇਰੇ SHO ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ICICI bank ਜਿਹੜਾ ਮੰਜੂ ਸਿਨੇਮਾ ਦੇ ਲਾਗੇ ਹੈਗਾ, ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਗਲਾ, ਉਹ 14,20,000 ਰੁਪਏ ਆਪਣੀ ਸਵਿਫਟ ਕਾਰ ਦੇ ਵਿੱਚ ਜਮ੍ਹਾਂ ਕਰਾਉਣ ਆਇਆ ਸੀਗਾ ਬੈਂਕ ਦੇ ਵਿੱਚ। ਤਾਂ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ, ਤਾਂ ਉਹਦੀ ਗੱਡੀ 'ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ। ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ, ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਨਾਮਾਲੂਮ ਵਿਅਕਤੀ ਦੇ ਖਿਲਾਫ। ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ, ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਵਾਰ ਪਹਿਲਾਂ ਵੀ ਉਹਨੇ ਹੈਵੀ ਅਮਾਊਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮ੍ਹਾਂ ਕਰਾਇਆ ਸੀਗਾ। ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਗਲਾ ਨੇ ਦੱਸਿਆ ਸੀਗਾ ਕਿ ਕੱਲ੍ਹ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜਿਹੜੀ ਹੈਗੀ ਆ ਮੈਂ ਜਮ੍ਹਾਂ ਕਰਾਉਣੀ ਹੈ ਬੈਂਕ ਦੇ ਵਿੱਚ, ਤਾਂ ਤੂੰ ਆ ਜਾਈਂ ਮੇਰੇ ਨਾਲ। ਤਾਂ ਇਹਨੂੰ ਪਤਾ ਸੀਗਾ, ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ, ਇੱਕ ਦਾ ਨਾਮ ਸੀਗਾ ਜੀ ਲਵਿਸ਼ ਵਰਮਾ, ਜੋ ਇਹਦਾ ਅੰਕੁਸ਼ ਦਾ ਕਾਫੀ ਕਲੋਜ਼ ਫਰੈਂਡ ਹੈਗਾ, ਅਤੇ ਦੋ ਹੋਰ ਆਕਾਸ਼ ਜੇਤਲੀ ਅਤੇ ਵਰੁਣ ਵਸ਼ਿਸ਼ਟ, ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਅਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਅਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਅਤੇ ਤੁਸੀਂ ਆ ਕੇ ਗੱਡੀ 'ਚੋਂ ਪੈਸੇ ਕੱਢ ਕੇ ਲੈ ਜਾਓ। ਉਸੀ ਤਰੀਕੇ ਨਾਲ ਜਦੋਂ ਇਹ ਯਸ਼ਿਕ ਸਿੰਗਲਾ ਆਇਆ ਬੈਂਕ ਦੇ ਲਾਗੇ ਅਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ, ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਅਤੇ ਮਗਰੋਂ ਜਿਹੜੇ ਆਕਾਸ਼ ਜੇਤਲੀ ਅਤੇ ਵਰੁਣ ਵਸ਼ਿਸ਼ਟ, ਉਹਨਾਂ ਨੇ ਗੱਡੀ ਖੋਲ੍ਹ ਕੇ ਪੈਸੇ 14,20,000 ਰੁਪਏ ਕੱਢ ਲਿਆ ਸੀਗਾ।
ਤੇ ਸਰ, ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਇਹ?
ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ, ਅੰਕੁਸ਼ ਕੁਮਾਰ ਅਤੇ ਲਵਿਸ਼ ਵਰਮਾ ਤੋਂ ਹੋਈ ਹੈ। ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੇਤਲੀ ਅਤੇ ਵਰੁਣ ਵਸ਼ਿਸ਼ਟ ਨੂੰ 50-50 ਹਜ਼ਾਰ 'ਤੇ ਉਹਨਾਂ ਨੂੰ ਕਮਿਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਤਾਂ ਅਸੀਂ 50-50 ਹਜ਼ਾਰ ਤੁਹਾਨੂੰ ਦੇਵਾਂਗੇ।
ਤੇ ਲਵਿਸ਼ ਵਰਮਾ ਦਾ ਕੀ ਰੋਲ ਹੈ ਸਰ ਇਹ 'ਚ?
ਲਵਿਸ਼ ਵਰਮਾ ਜੀ ਮੇਨ ਹੈਗੇ ਕਨਸਪੀਰੇਟਰ ਜੀ।
ਅੱਛਾ, ਮੀਨੂ ਦੇ ਨਾਲ, ਅੰਕੁਸ਼ ਦੇ ਨਾਲ।
ਹਾਂਜੀ, ਅੰਕੁਸ਼ ਦੇ ਨਾਲ ਮੇਨ ਯਹੀ ਹੈ ਜੀ।
ਤੇ ਸਰ, ਜਿਹੜੀ ਗੱਡੀ ਦੀ ਚਾਬੀ ਬਣਾਈ ਇਹਨਾਂ ਨੇ, ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾ ਕੇ ਰੱਖੀ ਸੀ?
ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀਗੀ।
ਇਹਨਾਂ ਦਿਮਾਗ 'ਚ ਪਹਿਲੇ ਕਨਸਪੀਰੇਸੀ ਸੀ ਕਿ ਆਪਾਂ ਕਾਂਡ ਕਰਨਾ ਹੀ ਕਰਨਾ ਹੈ ਵਾਲਾ।
ਕਿਉਂ? ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅੰਕੁਸ਼ ਨੂੰ।
ਤੇ ਮਦਈ ਦਾ ਐਕਚੁਅਲੀ ਕੰਮ ਕੀ ਹੈ?
ਮਦਈ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀ ਬੈਗ ਬਣਾਉਂਦੇ ਉਹ।
ਤੇ ਸਰ, ਇਹ ਇਹਨਾਂ ਦੇ ਕੋਲੋਂ ਹੋਰ ਕੀ ਕੀ ਬਰਾਮਦ ਹੋਇਆ ਜੀ? ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਆ ਨਾਮ ਇਹਨਾਂ ਦਾ?
ਨਹੀਂ, ਹੋਰ ਕੋਈ ਕੇਸ ਹੈਗਾ ਨਹੀਂ ਹਜੇ ਤੱਕ।
ਸਰ, ਬੇਸਿਕਲੀ ਜਿਹੜਾ ਅੰਕੁਸ਼ ਹੈ, ਇਹਦੇ ਕੋਲ ਵਰਕਰ ਸੀਗੇ ਜਾਂ ਇਹਦਾ ਦੋਸਤ ਜਿੱਦਾਂ ਕੋਈ
ਇਹ ਜੀ ਵੈਸੇ ਤਾਂ ਏਜੰਟ ਹੈਗਾ ਜੀ।
ਅੰਕੁਸ਼?
ਹਾਂਜੀ, ਇਹ ਇਹਦਾ ਹੀ ਕੰਮ ਦਾ ਹੀ, ਕਾਰੋਬਾਰ ਦਾ।
ਇਹ ਸਰ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਇਹ?
ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ।
ਦੋਸਤ।
ਹਾਂਜੀ।
ਤੇ ਬਾਕੀ ਤਿੰਨ ਅਕਿਊਜ਼ ਅੰਕੁਸ਼ ਦੇ ਦੋਸਤ ਹੈ?
ਨਹੀਂ, ਦੋ ਜਿਹੜੇ ਅਕਿਊਜ਼ ਹੈਗੇ ਆ, ਉਹ ਤਾਂ ਇਹਨਾਂ ਨੇ ਰੱਖੇ ਸੀਗੇ
ਕਿਰਾਏ ਤੇ ਲਿੱਤੇ।
ਆਕਾਸ਼ ਔਰ ਵਰੁਣ।
50,000 ਤੇ। ਹਾਂਜੀ, ਆਕਾਸ਼ ਤੇ ਵਰੁਣ ਨੂੰ।
ਤੇ ਸਰ ਇਹ ਕੋਈ
ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ।
ਨਸ਼ੇ ਦੇ ਆਦੀ ਵੀ ਨੇ ਸਰ ਕੁਛ?
ਨਹੀਂ, ਨਸ਼ੇ ਦੇ ਕੋਈ
ਸਰ, ਵੈਸੇ ਇਹ ਮੁੰਡੇ ਜਿਹੜੇ ਚਾਰੇ ਫੜੇ ਸਰ, ਇਹ ਕੀ ਕੰਮ ਕਰਦੇ ਆ? ਜਿਹੜੇ ਕਿ 2 ਲੱਖ ਤੋਂ ਜਿਨ੍ਹਾਂ ਨੂੰ 50-50 ਹਜ਼ਾਰ ਦੇਣਾ ਸੀ, ਇਹ ਉਹਦਾ ਕੀ ਕੰਮ ਕਰਦੇ?
ਉਹ ਆਪਣੀ ਜੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਸਾਰਾ ਪਤਾ ਕਰਕੇ ਦੱਸਾਂਗੇ।
ਸਰ, ਇਹ ਸਾਰੇ ਮਾਮਲੇ ਦੇ ਵਾਸਤੇ ਇਹਨਾਂ ਨੂੰ ਮੀਨਸ ਮਨਸ਼ਾ ਕੀ ਸੀ ਇਹਨਾਂ ਦੀ? ਇਸ ਪੈਸਿਆਂ ਦਾ ਕੀ ਕਰਨਾ ਸੀ ਇਹਨਾਂ ਨੇ?
ਪੈਸੇ ਵਰਤਨੇ ਸੀਗੇ ਜੀ। ਕਿਉਂ? ਕਿਉਂਕਿ ਇਹਨੂੰ ਪਤਾ ਸੀਗਾ ਨਾ ਜੀ, ਇਹਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ, ਤਾਂ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ। ਹਾਂਜੀ।
ਸਰ, ਇਹ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ?
ਜੀ, ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ।
ਸਰ, ਜੇ ਪੁਲਿਸ ਜਿਹੜੇ ਟਰੈਪ ਲੱਗੇ, ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਸੀਸੀਟੀਵੀ ਕੈਮਰੇ ਤੋਂ?
ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ, ਕਾਲ ਲੋਕੇਸ਼ਨ, ਕੱਲ ਦੀ ਜਿਹੜੀ ਜਿੰਨੀ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਆ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ।
ਤੇ ਸਰ, ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਜੀ ਟੋਟਲ?
ਪੂਰਾ ਕੈਸ਼ ਬਰਾਮਦ ਹੋ ਗਿਆ ਜੀ, 14,20,000 ਰੁਪਏ।
ਠੀਕ ਹੈ।
ਸਰ, ਅੰਕੁਸ਼ ਨੂੰ ਬਹਾਨੇ ਨਾਲ ਲੈ ਕੇ ਗਿਆ ਕਿ ਚੱਲ ਆਪਾਂ
ਸਿਗਰਟ ਪੀ ਕੇ ਆਉਂਦੇ ਹਾਂ।
ਉਹ ਪਹਿਲਾਂ ਹੀ ਪਲੈਨਿੰਗ ਕੀਤਾ ਕੀਤੀ ਸੀ।
ਪਹਿਲੇ ਸੀ ਉਹ ਲੈ ਕੇ ਪਿੱਛੋਂ ਆਏ, ਇਹਨਾਂ ਨੇ ਆਪਣਾ ਜਿਹੜੀ ਚਾਬੀ ਸੀ ਇਹਨਾਂ ਕੋਲ, ਤਦੀ ਕਹਿ ਰਹੇ ਸੀ ਕਿ ਚਾਬੀ ਵੀ ਨਹੀਂ ਲੱਗੀ, ਸ਼ੀਸ਼ਾ ਵੀ ਨਹੀਂ ਟੁੱਟਿਆ ਹੈਗਾ ਕਿ ਬੈਗ ਕਿੱਦਾਂ।
ਉਹ ਚਾਬੀ ਬਰਾਮਦ ਹੋ ਗਈ ਜਾਂ ਡੁਪਲੀਕੇਟ ਸੀ?
ਹਾਂਜੀ।
ਤੇ ਸਰ, ਉਹ ਜਿਹੜਾ ਲੈਪਟਾਪ ਸੀਗਾ ਨਾਲ ਲਿਖਿਆ ਨਾ, ਉਹ ਵੀ ਬਰਾਮਦ ਹੋ ਗਿਆ?
ਉਹ ਬਾਕੀ ਹੈ। ਹਾਂਜੀ, ਬਾਕੀ ਹੈ ਜੀ ਅਭੀ।
ਉਹ ਬਾਕੀ।
ਉਹ ਹਜੇ ਕਰਨਾ ਹੈ ਜੀ।
ਪੁਲਿਸ ਵੱਲੋਂ ਜਿਹੜੇ ਕੀ ਹੈ ਉਹਨਾਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਏਜੰਟ ਦਾ ਕੰਮ ਕਰਦੇ ਸੀਗੇ ਤੇ ਬੜਾ ਹੀ ਕਾਬਲੀਅਤ ਪੁਲਿਸ ਹੈ ਤੇ ਕਾਬੂ ਆਰੋਪੀਆਂ ਨੂੰ ਕੀਤਾ ਗਿਆ ਵਾ ਤੇ ਹੁਣ ਆਉਣ ਵਾਲੇ ਸਮੇਂ ਤੇ ਵੱਡੇ ਖੁਲਾਸੇ ਹੋਣਗੇ। ਹਾਲਾਂਕਿ ਲੈਪਟਾਪ ਹਾਲੇ ਤੱਕ ਨਹੀਂ ਮਿਲਿਆ ਗਿਆ, ਪਰ ਪੁਲਿਸ ਜਿਹੜੀ ਕਿ ਉਸ ਦੀ ਭਾਲ ਜਾਰੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਤੇ ਵੱਡੇ ਖੁਲਾਸੇ ਹੋਣਗੇ। ਜੁੜੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।